ਕੀ ਸੀ ਜੀ, ਕੀ ਗੱਲਬਾਤ ਹੋਈ ਜੀ?
ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ ਕਿਉਂਕਿ ਮੀਡੀਆ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੜਾ ਸੋਸ਼ਲ ਹੈ ਤੇ ਦੁੱਖ ਦੇ ਸੁੱਖ ਦੇ ਵਿੱਚ ਜਿੱਥੇ ਮੀਡੀਆ ਪਹੁੰਚ ਸਕਦਾ, ਉੱਥੇ ਕੋਈ ਵੀ ਨਹੀਂ ਚੀਜ਼ ਪਹੁੰਚ ਸਕਦੀ। ਕੱਲ੍ਹ ਛੱਬੀ ਤਰੀਕ ਦੀ ਮਾਰਨਿੰਗ ਦੀ ਗੱਲ ਹੈ ਜੀ, ਪੱਚੀ ਤਰੀਕ ਦੀ ਸ਼ਾਮ ਨੂੰ ਬਾਰਾਂ ਵੱਜ ਕੇ ਚੁਤਾਲੀ ਮਿੰਟ ਤੇ ਮੇਰੀ ਵਾਈਫ ਆਈ ਸੀਗੀ, ਮੈਂ ਉਹਨੂੰ ਲੈਣ ਗਿਆ ਸੀਗਾ ਤੇ ਜਦੋਂ ਸਵਾ ਇੱਕ ਵਜੇ ਅਸੀਂ ਉੱਥੋਂ ਬਾਹਰ ਨਿਕਲੇ ਹਾਂ
ਠੀਕ ਹੈ ਜੀ।
ਤੇ ਉੱਥੋਂ ਸਵਾ ਇੱਕ ਵਜੇ ਨਿਕਲ ਕੇ ਇੱਕ ਦਵਿੰਦਰ ਸਿੰਘ ਸੀਗਾ ਮਲੋਟ ਤੋਂ, ਉਹ ਵੀ ਬ੍ਰਿਸਬੇਨ ਤੋਂ ਹੀ ਆਇਆ ਸੀਗਾ, ਮੈਂ ਸੀ, ਮਿਸਿਸ ਸੀ, ਡਰਾਈਵਰ ਸੀਗਾ। ਅਸੀਂ ਸਵਾ ਇੱਕ ਵਜੇ ਉੱਥੋਂ ਨਿਕਲ ਕੇ ਸਵਾ ਦੋ ਵਜੇ ਅਸੀਂ ਇੱਥੇ ਪਹੁੰਚ ਗਏ ਹਾਂ ਹਵੇਲੀ ਹੋਟਲ ਤੇ। ਢਾਬਾ ਹੈ, ਹੋਟਲ ਹੈ ਵੀ ਆਮ ਖਾਣੇ ਪੀਣੇ ਆ, ਚਲੋ ਬਾਹਰੋਂ ਸਫ਼ਰ ਚੋਂ ਆਏ ਆ, ਇੰਨਾ ਲੰਮਾ ਸਫ਼ਰ ਕੱਢ ਕੇ ਆਏ ਆ। ਤੇ ਉੱਥੇ ਅਸੀਂ ਕੋਈ ਅੱਧਾ ਪੌਣਾ ਘੰਟਾ ਅਸੀਂ ਚਾਹ ਪਾਣੀ ਪੀਤਾ, ਉੱਥੋਂ ਅਸੀਂ ਚੱਲ ਪਏ ਹਾਂ ਤੇ ਸਾਡੇ ਨਾਲ ਦੋ ਬੰਦੇ ਬੱਚੇ ਨੌਜਵਾਨ ਮੁੰਡੇ ਸਾਈਡ ਤੇ ਇੱਕ ਹੋਰ ਬੈਂਚ ਤੇ ਟੇਬਲ ਤੇ ਬੈਠੇ, ਉਹ ਖਾਈ ਪੀ ਜਾਂਦੇ ਆ। ਅਸੀਂ ਉਹਨਾਂ ਵੱਲ ਧਿਆਨ ਨਹੀਂ ਕੀਤਾ, ਉਹ ਸਰਸਰੀ ਆ ਵੀ ਕੋਈ ਓਡਾ ਰਸ਼ ਨਹੀਂ ਸੀਗਾ, ਵਿਹਲਾ ਹੀ ਸੀਗਾ। ਉੱਥੋਂ ਅਸੀਂ ਚੱਲ ਕੇ ਕੁਛ ਟਾਈਮ ਬਾਅਦ ਸਾਡੇ ਮਗਰ ਇੱਕ ਕਾਰ ਆਈ ਹੈ। ਜਦੋਂ ਕਾਰ ਸਾਨੂੰ ਕ੍ਰੋਸ ਕਰਕੇ ਉਹਨੇ ਅੱਗੇ ਬ੍ਰੇਕ ਮਾਰਤੇ ਤੇ ਸਾਡੀ ਕਾਰ ਉਹਦੇ ਨਾਲ ਹਿੱਟ ਕੀਤੀ ਹੈ। ਉਦੋਂ ਅਸੀਂ ਵੀ ਆਖਿਆ ਵੀ ਇਹ ਕੀ ਗੱਲ ਹੋ ਗਈ, ਕੀ ਕਰਨਾ ਵੀ ਇਹ ਹਿੱਟ ਕਿਉਂ ਹੋ ਗਈ, ਵੀ ਆਪਾਂ ਤਾਂ ਕਿਸੇ ਨੂੰ ਸਾਈਡ ਵੀ ਨਹੀਂ ਦਿੱਤੀ, ਕੁਛ ਵੀ ਨਹੀਂ, ਜਾਂ ਆਪਾਂ ਕਹਿ ਰਹੇ ਵੀ ਇਹ ਕਿਉਂ ਹੈ। ਤੇ ਸਾਡੇ ਜਿਹੜਾ ਮੁੰਡਾ ਡਰਾਈਵਰ ਸੀ ਉਹਨੇ ਸ਼ੱਕ ਹੋ ਗਿਆ ਵੀ ਇਹ ਤਾਂ ਨੁਕਸਾਨਦਾਇਕ ਹੈ, ਵੀ ਮਾੜੇ ਆ ਬੰਦੇ। ਤੇ ਪਰ ਸਾਨੂੰ ਉੱਥੇ ਕੋਈ ਨੇੜੇ ਤੇੜੇ ਜਗ੍ਹਾ ਨਹੀਂ ਮਿਲੀ ਜਿੱਥੇ ਅਸੀਂ ਵੜ ਸਕੀਏ ਜਾਂ ਕਰ ਸਕੀਏ। ਜਦੋਂ ਅਸੀਂ ਉੱਥੋਂ ਕਾਰ ਉਹਨੂੰ ਮੈਂ ਕਿਹਾ ਵੀ ਤੂੰ ਤੇਜ਼ ਚੱਲ, ਤੇ ਅਸੀਂ ਵੀ ਸੋਚਿਆ ਵੀ ਇੱਕ ਵਾਰੀ ਕੋਸ਼ਿਸ਼ ਕੀਤੀ ਵੀ ਨਹੀਂ ਤਾਂ ਖਬਰੇ ਪਿੱਛੇ ਮੁੜ ਗਏ ਹੋਣੇ। ਪਰ ਕੁਛ ਸਮੇਂ ਬਾਅਦ ਉਹ ਸਾਨੂੰ ਸਾਨੂੰ ਕਾਰ ਵਿੱਚੋਂ ਬੜੀ ਤੇਜ਼ ਦਿਸੀ, ਲਾਈਟ ਉਹਦੀ ਚਿੱਟੀਆਂ ਸੀਗੀਆਂ ਲਾਈਟਾਂ ਜੀ, ਮਰਕਰੀ ਦੇ ਬਲਬ ਹੁੰਦੇ ਆ, ਚਿੱਟੇ ਲਾਈਟ ਸੀ ਤੇ ਪਛਾਣ ਲੈਂਦਾ ਸੀ ਵੀ ਸਾਨੂੰ ਦੂਰੋਂ ਹੀ ਉਹ ਆਉਂਦੀ ਆ। ਤੇ ਡਰਾਈਵਰ ਨੇ ਵੀ ਸਾਡੇ ਨੇ ਆਖਤਾ ਵੀ ਉਹਨੇ ਸ਼ੀਸ਼ੇ ਵੀ ਦੀ ਵੇਲਿਆ ਵੀ ਉਹ ਵੀ ਪਿੱਛੋਂ ਤੇਜ਼ ਆਉਂਦੀ ਹੈ। ਜਦੋਂ ਉਹ ਕਰੇ ਆ ਕੇ ਕਦੇ ਅੱਗੇ ਹੋਇਆ, ਕਦੇ ਪਿੱਛੇ ਹੋਇਆ, ਕਦੇ ਸਾਈਡ ਇਸ ਤਰ੍ਹਾਂ ਮਾਰਨ ਵੀ ਇਹ ਸੜਕ ਦੇ ਥੱਲੇ ਡਿੱਗ ਪੈਣ ਜਾਂ ਵੀ ਇੱਧਰਲੇ ਪਾਸੇ ਜਦੋਂ ਬਾਹਰ ਨਿਕਲੇ ਠੋਣ ਨੂੰ ਕਹਿਣ, ਕਦੇ ਇੱਧਰ ਕਰਨ, ਕਈ ਵਾਰੀ ਤਾਂ ਜਿਵੇਂ ਐਂ ਨਹੀਂ ਸੱਪ ਲੇਟੇ ਮਾਰਦਾ ਹੁੰਦਾ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਆਈਆਂ। ਮਤਲਬ ਲਈ ਦੇਈ ਦੇ ਜੇ ਤਾਂ ਲੰਮਾ ਚਾ ਕਰੀਏ ਤਾਂ ਬਹੁਤ ਹੈ, ਪਰ ਉਹ ਸੀਨ ਆ ਬੜਾ ਹੀ ਸਾਡਾ ਦਿਲ ਕੰਬੋ, ਅਜੇ ਵੀ ਡਰਦੇ ਆ। ਜਦੋਂ ਅਸੀਂ ਇੱਕ ਸੌ ਦਸ ਤੇ ਇੱਕ ਸੌ ਬਾਰਾਂ ਤੇ ਅਸੀਂ ਫੋਨ ਸ਼ੁਰੂ ਕਰਤੇ, ਸਾਨੂੰ ਮੁੰਡੇ ਨੇ ਕਹਿਤਾ ਵੀ ਤੁਸੀਂ ਇੱਕ ਸੌ ਦਸ ਤੇ ਇੱਕ ਸੌ ਬਾਰਾਂ ਕਰੋ, ਹੋਰ ਆਪਣੇ ਕੋਲ ਕੋਈ ਚਾਰਾ ਨਹੀਂ ਹੈ, ਨੁਕਸਾਨ ਹੈ। ਅਸੀਂ ਇੱਕ ਸੌ ਦਸ ਤੇ ਇੱਕ ਸੌ ਬਾਰਾਂ ਤੇ ਰਿੰਗ ਕਰ ਜਾਂਦੇ ਹਾਂ, ਉਹ ਆਖਣ ਸਾਨੂੰ ਲੋਕੇਸ਼ਨ ਦੱਸੋ। ਅਸੀਂ ਆਖਿਆ ਲੋਕੇਸ਼ਨ ਅਸੀਂ ਕੀ ਦੱਸੀ, ਸਾਨੂੰ ਇਹ ਪਤਾ ਨਹੀਂ ਓਪਰੀ ਜਗ੍ਹਾ ਅਸੀਂ ਕੀ ਦੱਸੀ ਵੀ ਕਿਹੜੀ ਲੋਕੇਸ਼ਨ ਹੈ। ਇਹਦੇ ਵਿੱਚ ਹੀ ਮਤਲਬ ਕਦੇ ਸਾਨੂੰ ਅਸੀਂ ਨੋਵਾ ਦਾ ਵੀ ਆਸਰਾ ਮਿਲ ਗਿਆ ਵੀ ਚਲੋ ਨੋਵਾ ਆ ਗਈ। ਇੱਕ ਵਾਰ ਅਸੀਂ ਉਹਨਾਂ ਨੇ ਨੋਵਾ ਤੋਂ ਰੋਕ ਤਿਆ, ਉਹ ਰੋਕਦੇ ਰੋਕਦੇ ਅਸੀਂ ਫੇਰ ਟੱਪ ਗਏ। ਗਾਂਹ ਜਾ ਕੇ ਫੇਰ ਜਦੋਂ ਨੋਵਾ ਆ ਗਈ, ਸਾਨੂੰ ਫੇਰ ਹੋ ਹੁੰਦਾ ਚਲ ਫੇਰ ਆ ਕੇ ਫੇਰ ਜਾਂਦੇ ਆ। ਇਹ ਲਈ ਦੇ ਦੇ ਜਦੋਂ ਹਾਂਸੀ ਦੇ ਫਲਾਈਓਵਰ ਤੇ ਆ ਗਏ ਆ, ਉਹਨਾਂ ਨੇ ਫਲਾਈਓਵਰ ਦੇ ਵਿੱਚ ਟੇਢੀ ਕਾਰ ਲਾਤੀ ਹੈ। ਜਦੋਂ ਟੇਢੀ ਕਾਰ ਲਾ ਕੇ ਤੇ ਇਹਨੂੰ ਅਲਾਉ ਕਰਤਾ ਵੀ ਤੂੰ ਨਿਕਲ ਜਾ, ਜਿਹੜੀ ਨੋਵਾ ਸੀਗੀ। ਤੇ ਸਾਡੇ ਜਦੋਂ ਉਹ ਥੱਲੇ ਹੋਇਆ ਜਾਂ ਕੁਦਰਤ ਨੇ ਕਰਿਸ਼ਮਾ ਦਿਖਾਇਆ ਜਾਂ ਪਰਮ ਅਸੀਂ ਸਾਨੂੰ ਆਇਆ, ਮੈਂ ਕਿਹਾ ਪੁੱਤ ਤੂੰ ਪਿਛਾਂਹ ਮੁੜ ਲਾ, ਹੁਣ ਆਪਣੇ ਕੋਲ ਚਾਰਾ ਨਹੀਂਗਾ ਕੋਈ। ਜੇ ਅਸੀਂ ਅੱਗੇ ਕਰੀਏ ਤਾਂ ਅੱਗੇ ਕਰ ਲੈਣ, ਜੇ ਪਿੱਛੇ ਕਰੀਏ ਤਾਂ ਪਿੱਛੇ ਕਰ ਲੈਣ। ਪਰ ਕਿਉਂਕਿ ਅਸੀਂ ਬੈਠੇ ਸੀ, ਇਹਨੇ ਇੱਕਦਮ ਹੀ ਟਰਨ ਕੀਤੀ ਪਿੱਛੇ ਨੂੰ, ਅਸੀਂ ਰੋਂਗ ਸਾਈਡ ਜਿੰਨਾ ਚਿਰ ਕੱਟਨੇ ਆ ਗਲਤ ਆਇਆ, ਅੱਗੇ ਪਾਸੋਂ ਟਰੱਕ ਵੀ ਹੈਗਾ, ਸਾਨੂੰ ਇਹ ਵੀ ਪਤਾ ਸੀ ਨਹੀਂ ਜਾਣੀ ਡਾਇਰੈਕਟ ਹੀ ਐਨ ਐਕਸੀਡੈਂਟ ਹੋਇਆ। ਜਦੋਂ ਉੱਥੋਂ ਮੁੜ ਕੇ ਸਾਈਡ ਤੇ ਅਸੀਂ ਖੱਬੇ ਪਾਸੇ ਹੋ ਗਏ ਹਾਂ, ਗਾਂਹ ਇੱਕ ਪੈਟਰੋਲ ਪੰਪ ਹਾਂਸੀ ਬਾਈ ਰੋਡ ਤੇ ਮਿਲਿਆ। ਉਹ ਲਾਈਟ ਬੰਦਾ ਤਾਂ ਕੋਈ ਦਿਸਿਆ ਨਹੀਂ, ਬਲਬ ਦਿਸੇ। ਅਸੀਂ ਤੱਤੇ ਫਾਟੀ ਸਾਈਡ ਤੇ ਕਰਕੇ ਪਿਛਲੇ ਪਾਸੇ ਬਾਥਰੂਮ ਸੀਗਾ, ਬਾਥਰੂਮ ਦੇ ਵਿੱਚ ਅਸੀਂ ਵੜ ਗਏ ਹਾਂ ਸਾਰੇ ਤੇ ਲੌਕ ਕਰਿਆ। ਫੋਰਸ ਨੂੰ ਉਹ ਕਹਿੰਦੇ ਦੱਸੋ ਕਿੱਥੇ? ਅਸੀਂ ਆਖਿਆ ਵੀ ਪੈਟਰੋਲ ਪੰਪ ਦੇ ਪਿਛਲੇ ਪਾਸੇ ਅਸੀਂ ਬਾਥਰੂਮ 'ਚ ਲੁਕੇ ਪਏ ਆ, ਜਦੋਂ ਤੁਸੀਂ ਆਉਂਗੇ ਅਸੀਂ ਫੇਰ ਬਾਹਰ ਨਿਕਲਾਂਗੇ। ਕੁਛ ਟਾਈਮ ਬਾਅਦ ਫੋਰਸ ਆਈ ਹੈ। ਫੋਰਸ ਨੂੰ ਦੱਸ ਕਹਿੰਦੇ ਕਿੱਧਰੋਂ? ਅਸੀਂ ਆਖਿਆ ਦਿੱਲੀ ਵੱਲੇ ਗਏ ਆ। ਦਿੱਲੀ ਵੱਲੇ ਉਹਨਾਂ ਨੇ ਕੋਈ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਗੀ। ਸਾਨੂੰ ਕਹਿੰਦੇ ਵੀ ਤੁਹਾਨੂੰ ਫੋਰਸ ਪ੍ਰੋਵਾਈਡ ਕਰਤੀ ਆ, ਤੁਸੀਂ ਦੱਸੋ ਅਸੀਂ ਕਿੱਥੇ ਜਾਣਾ। ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਤਾਂ ਕਿੱਥੇ ਜਾਣਾ, ਸਾਨੂੰ ਦੱਸੋ ਵੀ ਤੁਸੀਂ ਕਰਦੇ ਕੀ ਆ। ਉਹਨਾਂ ਨਾਲ ਤੂੰ ਤੂੰ ਮੈਂ ਮੈਂ ਵੀ ਹੋਈ ਵੀ ਸਾਨੂੰ ਮਰਵਾ ਕੇ ਆਉਂਗੇ ਤੁਸੀਂ। ਉਹ ਆ ਗਏ ਆ, ਉਹਨਾਂ ਨੇ ਆ ਕੇ ਇੱਧਰ ਦਿੱਲੀ ਵੱਲੇ ਨੂੰ, ਉਹ ਤਾਂ ਦਿੱਲੀ ਵੱਲੇ ਨੂੰ ਗਏ ਤੇ ਪਰ ਸਾਨੂੰ ਉਹਨਾਂ ਨੇ ਇੱਧਰ ਨੂੰ ਵੀ ਪ੍ਰੋਵਾਈਡ ਕਰਤਾ, ਇੱਧਰ ਨੂੰ ਚੱਲੋ, ਤੇ ਟੋਲ ਪਲਾਜ਼ੇ ਤੱਕ ਸਾਨੂੰ ਛੱਡ ਗਏ ਆ। ਆਹ ਬਸ ਆਹ ਕੁਛ ਹੋਇਆ। ਤੇ ਛੇ ਹਜ਼ਾਰ ਸਾਡੀ ਟੈਕਸੀ ਰੋਜ਼ ਜਾਂਦੀ ਹੈ ਪੰਜਾਬ ਤੋਂ ਦਿੱਲੀ ਨੂੰ। ਮੈਂ ਤਾਂ ਪੰਜਾਬ ਦੇ ਕਿਸਾਨ ਵੀਰਾਂ ਨੂੰ, ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬੱਚੇ ਉਧਰੋਂ ਆਉਂਦੇ ਆ ਜਾਂ ਇੱਧਰੋਂ ਜਾਂਦੇ ਆ, ਘਰੋਂ ਪਾਣੀ ਲੈ ਕੇ ਜਾਣ, ਘਰੋਂ ਚਾਹ ਲੈ ਕੇ ਜਾਣ, ਕਿਸੇ ਹੋਟਲ ਦੇ ਨਾ ਖੋਣ। ਉਹਨਾਂ ਨੇ ਸਾਡੀ ਕਮਾਈ ਕਰਕੇ ਮਹਿਲ ਬਣਾ ਲਏ ਆ ਤੇ ਸਾਡੇ ਵਾਸਤੇ ਨਾ ਉੱਥੋਂ ਦੀ ਸਰਕਾਰ ਨੇ ਕੋਈ ਸੁਰੱਖਿਆ ਪ੍ਰਬੰਧ ਕੀਤੇ ਆ ਤੇ ਨਾ ਹੋਟਲ ਵਾਲਿਆਂ ਨੇ ਇਹ ਵੀ ਲੁੱਟਾਂ ਖੋਹਾਂ ਨੂੰ ਅਸੀਂ ਨਿਗਰਾਨੀ ਰੱਖੀਏ, ਕਿਉਂ ਵੜਨ ਦਿੰਦੇ ਆ? ਉਹਨਾਂ ਨੂੰ ਪਤਾ ਨਹੀਂ ਰੋਜ਼ ਉੱਥੇ ਬਹਿੰਦੇ ਆ, ਕਰਦੇ ਆ, ਸ਼ਨਾਖਤ ਕਰਦੇ ਵੀ ਕਿਹੜਾ ਆਉਂਦਾ ਕਿਹੜਾ ਨਹੀਂ ਆਉਂਦਾਗਾ। ਤੇ ਪੰਜਾਬ ਸਰਕਾਰ ਨੇ ਜਿਵੇਂ ਸੁਰੱਖਿਆ ਦਸਤੇ ਬਣਾਏ ਆ, ਸਾਨੂੰ ਇੰਨੇ ਸਮੇਂ ਦੇ ਵਿੱਚ ਕੋਈ ਸੁਰੱਖਿਆ ਦਸਤਾ ਨਹੀਂ ਮਿਲਿਆ ਜਿਸ ਦੇ ਵਿੱਚ ਸਾਡੇ ਮਹਿਸੂਸ ਹੋ ਜਾਏ ਜਾਂ ਮਨ ਤੌਰ ਤੇ ਮਹਿਸੂਸ ਹੋਵੇ ਵੀ ਸਾਡੇ ਕੋਲ ਆ ਗਿਆ ਹੈ। ਕੋਈ ਨਹੀਂ ਮਿਲੇ। ਹਜ਼ਾਰਾਂ ਅਸੀਂ ਟੋਲ ਪਲਾਜ਼ੇ ਰੈਵਨਿਊ ਦਿੰਨੇ ਆ, ਸਾਡਾ ਰੈਵਨਿਊ ਕਿੱਥੇ ਜਾਂਦਾ? ਅਸੀਂ ਕੀ ਹਰਿਆਣੇ ਦੀਆਂ ਜੇਬਾਂ ਭਰਨ ਜਾਂਦੇ ਆ? ਪੰਜਾਬ ਦਾ ਨੌਜਵਾਨ ਜਾਂ ਬਾਰਡਰਾਂ ਤੇ ਮਰ ਰਿਹਾ ਜਾਂ ਵਿਦੇਸ਼ਾਂ ਵਿੱਚ ਰੁਜ਼ਗਾਰ ਕਰ ਰਿਹਾ, ਤੇ ਜਿਹੜੇ ਬਜ਼ੁਰਗ ਸੱਤਾਂ ਸਾਲਾਂ ਦੇ ਉਹ ਇੱਥੇ ਸੜਕਾਂ ਤੇ ਮਰਨੇ ਚਾਹੁੰਦੇ ਆ। ਇਹੋ ਹੀ ਆ ਮੇਰਾ ਸੁਨੇਹਾ ਤਾਂ ਨੌਜਵਾਨ ਦੇਣਾ ਵੀ ਇੱਕ ਤਾਂ ਜਿਹੜਾ ਉੱਥੋਂ ਆਉਣਾ ਪੋਸਟ ਸ਼ੇਅਰ ਨਾ ਕਰਨ ਵੀ ਮੇਰਾ ਮੰਮੀ ਆ ਰਿਹਾ, ਮੇਰਾ ਡੈਡੀ ਆ ਰਿਹਾ, ਤੇ ਤੁਸੀਂ ਇਹ ਮੈਸੇਜ ਕਰ ਲਓ ਤੇ ਬਿਲਕੁਲ ਨਾ ਕਰੋ, ਇਹ ਬਹੁਤ ਨੁਕਸਾਨਦਾਇਕ ਹੈ। ਸੋਸ਼ਲ ਮੀਡੀਆ ਦੀ ਜਿੱਥੋਂ ਦੁਰਵਰਤੋਂ ਹੁੰਦੀ ਹੈ, ਜਿੱਥੇ ਆਪਾਂ ਭਾਈਚਾਰੇ ਨੂੰ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਦੱਸਣਾ, ਇਹਦੀ ਦੁਰਵਰਤੋਂ ਵੀ ਬਹੁਤ ਹੁੰਦੀ ਹੈ, ਕਿਉਂਕਿ ਮਾੜੇ ਅਨਸਰ ਇਹਦੇ ਤੋਂ ਵੇਂਹਦੇ ਵੀ ਕਿਹੜਾ ਬਜ਼ੁਰਗ ਕਿੱਥੇ ਆਉਂਦਾ। ਇਹ ਵੇਖਦਾ ਸਾਨੂੰ ਉਹਨਾਂ ਨੇ ਸ਼ਨਾਖਤ ਕਰ ਲਈ ਸੀ ਵੀ ਬਜ਼ੁਰਗ ਇਹ ਕੀ ਕਰ ਸਕਦੇ।
ਇੱਕ ਤੁਸੀਂ ਪੰਜਾਬ ਦੇ ਜਿਵੇਂ ਹੈਗੇ ਆ ਜਿਹੜੇ ਆਪਣੇ ਏਅਰਪੋਰਟ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਬੇਨਤੀ ਪਹਿਲਾਂ ਹੀ ਕਰ ਚੁੱਕਿਆ ਵੀ ਅੰਮ੍ਰਿਤਸਰ ਤੇ ਮੋਹਾਲੀ ਨੂੰ ਜਿੱਥੇ ਹੋਰ ਪ- ਪ- ਕਿਸਾਨ ਪੰਜਾਬ ਦੇ ਵਾਸੀ ਆ, ਜਿੱਥੇ ਹੋਰ ਮੋਰਚਾ ਲਾਉਂਦਾ, ਇਹ ਇਹੋ ਹੀ ਲਾਉਣ ਵੀ ਅਸੀਂ ਦਿੱਲੀ ਨਹੀਂ ਚੜ੍ਹਨਾ, ਅਸੀਂ ਅੰਮ੍ਰਿਤਸਰ ਤੇ ਮੋਹਾਲੀ ਚੜ੍ਹਨਾ, ਅਸੀਂ ਦਿੱਲੀ ਨਹੀਂ ਜਾਣਾ, ਤਾਂ ਅਸੀਂ ਬਚਾਂਗੇ, ਨਹੀਂ ਤਾਂ ਸਾਰੇ ਬ- ਬੁੜੇ ਇੱਧਰ ਸੜਕਾਂ ਤੇ ਰੁਲਣਗੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਧੰਨਵਾਦ ਜੀ ਆਉਂਦਿਆਂ ਨੂੰ। ਤੁਹਾਡੀ ਆਵਾਜ਼ ਤੁਹਾਡੇ ਮੀਡੀਆ ਰਾਹੀਂ ਦੁਨੀਆ ਦੇ ਵਿੱਚ ਮੇਰੇ ਨੌਜਵਾਨ ਵੀਰਾਂ ਵਾਸਤੇ ਜਾਂਦੇ ਆ। ਸਾਡਾ ਬੁੜਿਆਂ ਦਾ ਕੁਛ ਸੋਚ ਲਓ, ਸੜਕਾਂ ਤੇ ਨਾ ਮਾਰੋ।